ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਤੁਸੀਂ ਦੇਖ ਸਕਦੇ ਹੋ, ਜੁਲਾਈ ਮਹੀਨੇ ਦੀ ਜਿਹੜੀ ਪੈਨਸ਼ਨ ਆ ਉਸ ਦੀ ਤੀਸਰੀ ਲਿਸਟ ਵੀ ਜਾਰੀ ਹੋ ਚੁੱਕੀ ਹੈ ਤੇ ਉਹਨਾਂ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ ਸਾਰਿਆਂ ਦੀ ਜਿਨ੍ਹਾਂ ਦੀ ਬਚੇ ਹੋਏ ਥਾਂ ਸੀ, ਯਾਨੀ ਜਿਨ੍ਹਾਂ ਦੀ ਪਹਿਲਾਂ ਪੈਨਸ਼ਨ ਨਹੀਂ ਆਈ ਸੀ। ਤੇ ਜੇ ਤੁਹਾਡੀ ਵੀ ਪੈਨਸ਼ਨ ਹਾਲੇ ਵੀ ਨਹੀਂ ਆਈ, ਯਾਨੀ ਕਿ ਜਿਹੜੀ ਅੱਜ ਅਸੀਂ ਤੁਹਾਨੂੰ ਲਿਸਟ ਦੱਸਾਂਗੇ ਉਸ ਦੇ ਵਿੱਚ ਵੀ ਪੈਨਸ਼ਨ ਨਹੀਂ ਆਈ, ਤੇ ਤੁਸੀਂ ਕੀ ਕਰਨਾ ਇਹਦੇ ਬਾਰੇ ਵੀ ਅਸੀਂ ਇਸ ਵੀਡੀਓ 'ਚ ਤੁਹਾਨੂੰ ਸਭ ਕੁਝ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤਾਂ ਜੋ ਆਉਣ ਵਾਲੀ ਵੀਡੀਓ ਵੀ ਹਰੇਕ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਦੋਸਤੋ, ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਲਿਸਟ ਵਿੱਚ ਕਿਹਨਾਂ ਕਿਹਨਾਂ ਲੋਕਾਂ ਦੇ, ਯਾਨੀ ਕਿ ਕਿਹਨਾਂ ਕਿਹਨਾਂ ਲੋਕੇਸ਼ਨਾਂ ਦੇ ਨਾਮ ਆਏ ਨੇ, ਆਓ ਜਾਣਦੇ ਹਾਂ ਕਿਹਨਾਂ ਕਿਹਨਾਂ ਲੋਕਾਂ ਦੀ ਪੈਨਸ਼ਨ ਆਈ ਹੈ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਜੁਲਾਈ ਮਹੀਨੇ ਦੀਆਂ ਬਾਕੀ ਰਹਿੰਦੀਆਂ ਪੈਨਸ਼ਨਾਂ ਉਹਨਾਂ ਹੋਰ ਸਥਾਨਾਂ ਤੇ ਵੀ ਜਾਰੀ, ਯਾਨੀ ਕਿ ਪਹਿਲਾਂ ਵੀ ਕੁਛ ਆ ਚੁੱਕੀਆਂ ਨੇ ਤੇ ਹੁਣ ਫੇਰ ਆ ਚੁੱਕੀਆਂ ਨੇ। ਤੇ ਜੁਲਾਈ 2025 ਅੱਜ ਦੀ ਨਵੀਂ ਜਿਹੜੀ ਇਹ ਲਿਸਟ ਆਈ ਹੈ। ਤੇ ਆਪਾਂ ਪਹਿਲੇ ਥਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਫਗਵਾੜਾ ਹੈ ਜਿੱਥੇ, ਠੀਕ ਹੈ ਜੀ, ਫਗਵਾੜਾ ਦੇ ਆਸੇ-ਪਾਸੇ ਦੇ ਲਾਗੇ ਬੰਨੇ ਜਿੰਨੇ ਵੀ ਪੇਂਡੂ ਪਿੰਡ ਨੇ, ਠੀਕ ਹੈ, ਤੇ ਪੇਂਡੂ ਲੋਕਾਂ ਦੀ ਵੀ ਤੇ ਸ਼ਹਿਰ ਦੇ ਵਿੱਚ ਵਸਦੇ ਲੋਕਾਂ ਦੀ ਵੀ ਪੈਨਸ਼ਨ ਜਿਹੜੀ ਆ ਚੁੱਕੀ ਹੈ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਨਕੋਦਰ ਸ਼ਹਿਰ ਦੀ, ਨਕੋਦਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਇਹ ਲਾਗੇ ਬੰਨੇ ਜਿਹੜੇ ਪਿੰਡ ਨੇ ਉਹਨਾਂ ਦੀ ਵੀ ਪੈਨਸ਼ਨ ਹੈ ਜਿਹੜੀ ਇਹਦੇ ਵਿੱਚ ਆ ਚੁੱਕੀ ਹੈ। ਤੇ ਆਪਾਂ ਉਸ ਤੋਂ ਬਾਅਦ ਕਰੀਏ ਆਦਮਪੁਰ ਦੀ, ਤੇ ਆਦਮਪੁਰ ਦੇ ਵਿੱਚ ਵੀ ਜਿਹੜੀ ਉਹ ਲੋਕੇਸ਼ਨ ਹੈ ਜਿਸ ਦੇ ਵਿੱਚ ਜੁਲਾਈ ਮਹੀਨੇ ਦੀ ਜਿਹੜੀ ਪੈਨਸ਼ਨ ਹੁਣ ਰਿਲੀਜ਼ ਹੋ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਸ਼ਾਹਕੋਟ ਦੀ, ਤੇ ਸ਼ਾਹਕੋਟ ਦੇ ਵਿੱਚ ਵੀ ਦੋਸਤੋ ਪੈਨਸ਼ਨ ਹੈ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਚੁੱਕੀ ਹੈ। ਤੇ ਇੱਕ ਹੋਰ ਅਗਲਾ ਪੰਜਵੇਂ ਨੰਬਰ ਤੇ ਲਿਸਟ 'ਚ ਨਾਮ ਹੈ ਜੀ ਫਿਲੌਰ ਦਾ। ਫਿਲੌਰ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਹੈ ਆ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਪ੍ਰਾਪਤ ਕਰ ਸਕਦੇ ਹੋ, ਚਾਹੇ ਤੁਹਾਡੇ ਫੋਨ ਨੰਬਰ ਤੇ ਮੈਸੇਜ ਵੀ ਆ ਗਿਆ ਹੋਵੇਗਾ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਧੂਰੀ ਦੇ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੋਈ, ਜਿਹੜੇ ਲਾਗੇ ਬੰਨੇ ਪਿੰਡ ਨੇ ਉਹ ਸਾਰੇ ਕਵਰ ਹੋ ਚੁੱਕੇ ਨੇ ਧੂਰੀ ਦੇ ਨਾਲ ਹੀ, ਤੇ ਧੂਰੀ ਦੇ ਨਾਲ ਵੀ ਉਹਨਾਂ ਦੀ ਪੈਨਸ਼ਨ ਆ ਚੁੱਕੀ ਹੈ ਲਾਗੇ ਬੰਨੇ ਪਿੰਡਾਂ ਵਾਲਿਆਂ ਦੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਲਹਿਰਾ ਗਾਗਾ ਦੀ, ਲਹਿਰਾ ਗਾਗਾ ਦੇ ਵੀ ਨਾਲ ਨਾਲ ਉਹਦੇ ਲਾਗੇ ਬੰਨੇ ਜਿੰਨੇ ਪਿੰਡ ਨੇ, ਤਹਿਸੀਲ ਦੇ ਲਾਗੇ ਬੰਨੇ ਪਿੰਡ ਨੇ, ਉਹਨਾਂ ਦੀ ਵੀ ਪੈਨਸ਼ਨ ਜਾਰੀ ਹੋ ਚੁੱਕੀ ਹੈ। ਭਵਾਨੀਗੜ੍ਹ ਦੀ ਗੱਲ ਕਰੀਏ ਤਾਂ ਭਵਾਨੀਗੜ੍ਹ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਦੋਸਤੋ, ਉਰੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜੀ ਇਹ ਪੈਨਸ਼ਨ ਦੀ ਗੱਲ ਹੋ ਰਹੀ ਹੈ, ਇਹ ਸਾਰੇ ਤਰ੍ਹਾਂ ਦੀ ਪੈਨਸ਼ਨ ਦੀ ਗੱਲ ਹੋ ਰਹੀ ਹੈ। ਇਸ ਦੇ ਵਿੱਚ ਦੋਸਤੋ ਤੁਹਾਨੂੰ ਦੱਸ ਦਈਏ ਜਿਹੜੀ ਪੈਨਸ਼ਨ ਹੈ, ਠੀਕ ਹੈ, ਇਸ ਦੇ ਵਿੱਚ ਪੈਨਸ਼ਨ ਹੈ ਦੋਸਤੋ ਤੁਹਾਡੀ budapa pension ਵੀ ਹੈ, ਠੀਕ ਹੈ ਜੀ, ਤੇ ਇਹ 'ਚ ਤੁਹਾਡੀ ਵਿਧਵਾ ਪੈਨਸ਼ਨ ਵੀ ਹੈ, ਤੇ ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੈ, ਤੇ ਇੱਕ ਜਿਹੜੀ ਹੋਰ ਹੁੰਦੀ ਹੈ ਉਹ ਡਿਸੇਬਿਲਿਟੀ ਦੀ, ਯਾਨੀ ਕਿ ਵਿਕਲਾਂਗ ਲੋਕਾਂ ਦੀ ਵੀ ਜਿਹੜੀ ਪੈਨਸ਼ਨ ਹੈ, ਤੇ ਜਿਹੜੇ ਬੇਸਹਾਰਾ ਬੱਚੇ ਨੇ ਉਹਨਾਂ ਦੀ ਪੈਨਸ਼ਨ ਤੇ ਹੈ ਹੀ ਹੈ, ਬੇਸਹਾਰਾ ਤੇ ਅਪੰਗ ਲੋਕਾਂ ਦੀ ਵੀ ਪੈਨਸ਼ਨ, ਯਾਨੀ ਕਿ ਜਿੰਨੇ ਵੀ ਤਰ੍ਹਾਂ ਦੀ ਪੈਨਸ਼ਨ ਤੁਸੀਂ ਲੈਂਦੇ ਹੋ ਪੰਜਾਬ ਸਰਕਾਰ ਵੱਲੋਂ ਸਾਰਿਆਂ ਦੀ ਪੈਨਸ਼ਨ ਉਰੇ ਜਾਰੀ ਹੋ ਚੁੱਕੀ ਹੈ। ਇਹ ਨਹੀਂ ਹੈ ਕਿ ਕਿਸੇ ਦੀ ਸਿਰਫ budapa pension ਹੀ ਆਈ ਹੈ ਜਾਂ ਫਿਰ ਵਿਧਵਾ ਪੈਨਸ਼ਨ ਹੀ ਆਈ ਹੈ, ਸਾਰੇ ਤਰ੍ਹਾਂ ਲੋਕਾਂ ਦੀ ਜਿਹੜੀ ਪੈਨਸ਼ਨ ਹੈ ਉਹ ਆ ਚੁੱਕੀ ਹੈ। ਉਸ ਤੋਂ ਬਾਅਦ ਗੱਲ ਕਰੀਏ ਤੇ ਆਪਾਂ ਭਵਾਨੀਗੜ੍ਹ ਤੋਂ ਬਾਅਦ ਸੁਨਾਮ ਇਲਾਕੇ ਦੀ ਵੀ ਪੈਨਸ਼ਨ ਹੈ ਜਿਹੜੀ ਅਪਡੇਟ ਹੋ ਚੁੱਕੀ ਹੈ ਜਾਂ ਆ ਗਈ ਹੈ, ਠੀਕ ਹੈ। ਤੇ ਦਸੂਹੇ ਦੀ ਗੱਲ ਕਰੀਏ ਤਾਂ ਦਸੂਹੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਗੱਲ ਕਰੀਏ ਮੁਕਰੀਆਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਤੇ ਗੜ੍ਹਸ਼ੰਕਰ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਲਾਗੇ ਬੰਨੇ ਪਿੰਡਾਂ ਦੇ ਨਾਲ ਨਾਲ ਵੀ ਇਹਨਾਂ ਦੀ ਪੈਨਸ਼ਨ ਆ ਚੁੱਕੀ ਹੈ ਤੇ ਪਿੰਡਾਂ ਦੀ ਵੀ ਪੈਨਸ਼ਨ ਆ ਚੁੱਕੀ ਹੈ। ਤਲਵਾੜਾ ਦੇ ਵਿੱਚ ਗੱਲ ਕਰੀਏ ਤਾਂ ਉਸ ਦੇ ਵੀ ਪੈਨਸ਼ਨ ਆ ਚੁੱਕੀ ਹੈ। ਇਹਨਾਂ ਸ਼ਹਿਰਾਂ ਦੇ ਨਾਲ ਨਾਲ, ਤਲਵਾੜਾ ਪਿੰਡ ਦੇ ਨਾਲ ਨਾਲ ਜਿਹੜੇ ਪਿੰਡ ਦੂਸਰੇ ਲੱਗਦੇ ਨੇ, ਉਹਨਾਂ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਤੇ ਚਮਕੌਰ ਸਾਹਿਬ ਦੀ ਗੱਲ ਕਰੀਏ ਤਾਂ ਇਸ ਲੋਕੇਸ਼ਨ ਦੇ ਨਾਲ ਨਾਲ ਜਿਹੜੇ ਵੀ ਅੱਗੇ ਪਿੱਛੇ ਪਿੰਡ ਪੈਂਦੇ ਨੇ ਥੋੜ੍ਹੇ ਥੋੜ੍ਹੇ 10-15 ਕਿਲੋਮੀਟਰ ਦੇ ਏਰੀਏ ਦੇ ਵਿੱਚ, ਸਾਰਿਆਂ ਦੀ ਪੈਨਸ਼ਨ ਆ ਚੁੱਕੀ ਹੈ। ਤੇ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਅਨੰਦਪੁਰ ਸਾਹਿਬ ਦੇ ਵਿੱਚ ਵੀ ਪੈਨਸ਼ਨ ਆ ਗਈ ਹੈ, ਤੁਸੀਂ ਅਪਡੇਟ ਆਪਣਾ ਦੇਖ ਸਕਦੇ ਹੋ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਨੂਰਪੁਰ ਬੇਦੀ ਦੀ, ਤਾਂ ਨੂਰਪੁਰ ਬੇਦੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਹੋ ਚੁੱਕੀ ਹੈ, ਯਾਨੀ ਕਿ ਪੈਨਸ਼ਨ ਆ ਚੁੱਕੀ ਹੈ। ਜੇ ਤੁਹਾਡੇ ਕੋਲ ਮੈਸੇਜ ਆ ਗਿਆ ਤੇ ਠੀਕ ਹੈ, ਤੇ ਜੇ ਨਹੀਂ ਆਇਆ ਤਾਂ ਇੱਕ ਜਾਂ 2 ਦਿਨ ਤੁਸੀਂ ਵੇਟ ਕਰ ਸਕਦੇ ਹੋ, ਤੁਹਾਡਾ ਪੈਨਸ਼ਨ ਦਾ ਮੈਸੇਜ ਆ ਜਾਏਗਾ। ਜੇ ਤੁਸੀਂ ਬੈਂਕ ਜਾਂਦੇ ਹੋ, ਜੇ ਉੱਥੇ ਆ ਗਈ ਹੈ ਤਾਂ ਠੀਕ ਹੈ, ਨਹੀਂ ਤਾਂ ਦੋਸਤੋ 2 ਦਿਨਾਂ ਦੇ ਵਿੱਚ ਵਿੱਚ ਜਿਹੜੀ ਲਿਸਟ ਆਉਣ ਤੋਂ ਬਾਅਦ ਅਪਡੇਟ ਹੋ ਜਾਂਦੀ ਹੈ, ਠੀਕ ਹੈ। ਮੋਰਿੰਡਾ ਦੀ ਗੱਲ ਕਰੀਏ ਤਾਂ ਮੋਰਿੰਡਾ ਦੇ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਇਹ ਆ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਖਡੂਰ ਸਾਹਿਬ ਦੀ। ਖਡੂਰ ਸਾਹਿਬ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਲਾਗੇ ਬੰਨੇ ਜਿੰਨੇ ਪਿੰਡ ਨੇ 10-15 ਕਿਲੋਮੀਟਰ ਏਰੀਏ ਦੇ ਵਿੱਚ, ਉਹ ਸਾਰੇ ਕਵਰ ਕੀਤੇ ਗਏ ਨੇ। ਤੇ ਪੱਟੀ ਦੀ ਗੱਲ ਕਰੀਏ ਤਾਂ ਪੱਟੀ ਦੇ ਵਿੱਚ ਵੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ, ਲਾਗੇ ਬੰਨੇ ਪਿੰਡਾਂ ਨੂੰ ਵੀ ਕਵਰ ਕੀਤਾ ਜਾ ਚੁੱਕਿਆ ਹੈ। ਤੇ ਚੋਲਾ ਸਾਹਿਬ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ, budapa pension, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਤੇ ਵਿਕਲਾਂਗ ਲੋਕਾਂ ਦੀ ਜਿਹੜੀ ਪੈਨਸ਼ਨ ਉਹ ਜਾਰੀ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਤਪਾ ਮੰਡੀ ਦੀ ਗੱਲ ਕਰੀਏ ਤਾਂ ਤਪਾ ਮੰਡੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਲਾਗੇ ਬੰਨੇ ਛੋਟੇ ਮੋਟੇ ਜਿੰਨੇ ਪਿੰਡ ਨੇ, ਉਹਨਾਂ ਦੀ ਵੀ ਪੈਨਸ਼ਨ ਜਿਹੜੀ ਹੈ ਇਸ ਦੇ ਨਾਲ ਹੀ ਆਈ ਹੋਈ ਹੈ। ਨਵੇਂ ਗਾਂਵ ਦੀ ਗੱਲ ਕਰੀਏ ਤਾਂ ਨਵਾਂ ਗਾਂਵ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਜੇ ਤੁਹਾਡੀ ਹਾਲੇ ਪੈਨਸ਼ਨ ਨਹੀਂ ਆਈ ਤਾਂ ਦੋਸਤੋ ਸਿਰਫ 1 ਜਾਂ 2 ਦਿਨ ਤੁਸੀਂ ਵੇਟ ਕਰਨਾ ਹੈ, ਤੁਹਾਡੀ ਪੈਨਸ਼ਨ ਅਪਡੇਟ ਹੋ ਜਾਏਗੀ। ਤਾਂ ਉਸ ਤੋਂ ਅੱਗੇ ਅਮਲੋਹ ਦੇ ਵਿੱਚ ਵੀ ਜਿਹੜੀ ਪੈਨਸ਼ਨ ਇਹ ਆ ਚੁੱਕੀ ਹੈ, ਠੀਕ ਹੈ, ਪੈਨਸ਼ਨ ਤੁਹਾਡੀ ਆ ਚੁੱਕੀ ਹੈ, ਤੁਸੀਂ ਪੈਨਸ਼ਨ ਆਪਣੀ ਦੇਖ ਸਕਦੇ ਹੋ, ਜਾਂ ਫਿਰ ਤੁਹਾਡੇ ਕੋਲ ਜੇ ਬੈਂਕ ਦੇ ਵਿੱਚ ਵੀ ਕ੍ਰੈਡਿਟ ਹੋ ਚੁੱਕੀ ਹੈ ਤਾਂ ਮੈਸੇਜ ਤੁਹਾਨੂੰ ਆ ਗਿਆ ਹੋਊਗਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਮੰਡੀ ਗੋਬਿੰਦਗੜ੍ਹ ਦੀ, ਤਾਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਪੈਨਸ਼ਨ ਆ ਚੁੱਕੀ ਹੈ। ਲਾਗੇ ਬੰਨੇ ਇਲਾਕਿਆਂ ਦੀ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਚੁੱਕੀ ਹੈ। ਉਸ ਤੋਂ ਬਾਅਦ ਗੱਲ ਕਰੀਏ ਤਾਂ ਆਪਾਂ ਬਲਾਚੌਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਹੋ ਚੁੱਕੀ ਹੈ। ਉਸ ਤੋਂ ਬਾਅਦ ਗੱਲ ਕਰੀਏ ਤਾਂ ਅਬੋਹਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਆ ਚੁੱਕੀ ਹੈ। ਲਾਗੇ ਬੰਨੇ ਜਿੰਨੇ ਛੋਟੇ ਮੋਟੇ ਪਿੰਡ ਨੇ, ਉਹਨਾਂ ਦੀ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ, ਉਹਨਾਂ ਲੋਕਾਂ ਦੀ ਵੀ ਪੈਨਸ਼ਨ ਆ ਚੁੱਕੀ ਹੈ ਜਿਹੜੀ ਪੈਨਸ਼ਨ ਦਾ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਸਨ। ਤਾਂ ਜਲਾਲਾਬਾਦ ਦੀ ਵੀ ਗੱਲ ਕਰੀਏ, ਉੱਥੇ ਵੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਤੇ ਸੁਜਨਪੁਰ ਦੀ ਗੱਲ ਕਰੀਏ ਤੇ ਉੱਥੇ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਅਪਡੇਟ ਹੋ ਚੁੱਕੀ ਹੈ। ਧਾਰ ਕਲਾਂ ਦੀ ਗੱਲ ਕਰੀਏ ਤਾਂ ਧਾਰ ਕਲਾਂ ਦੇ ਵਿੱਚ ਵੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਤੇ ਬਰਨਾਲਾ ਸ਼ਹਿਰ ਦੀ ਗੱਲ ਕਰੀਏ ਤਾਂ ਬਰਨਾਲਾ ਸ਼ਹਿਰ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਇਹ ਆ ਚੁੱਕੀ ਹੈ, ਲਾਗੇ ਬੰਨੇ ਪਿੰਡਾਂ ਦੀ ਵੀ ਪੈਨਸ਼ਨ ਆ ਚੁੱਕੀ ਹੈ। ਉਸ ਤੋਂ ਬਾਅਦ ਜਿਹੜੇ ਬਰਨਾਲਾ ਦੇ ਅੱਗੇ ਪਿੱਛੇ ਜਿਹੜੇ ਰੂਰਲ ਏਰੀਆ ਹੈ, ਯਾਨੀ ਕਿ ਬਰਨਾਲਾ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ, ਉਹਨਾਂ ਦੀ ਵੀ ਪੈਨਸ਼ਨ ਆ ਚੁੱਕੀ ਹੈ।
ਬਿਜਲੀਪੁਰ ਦੀ ਗੱਲ ਕਰੀਏ ਤਾਂ ਬਿਜਲੀਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਜੇ ਨਹੀਂ ਆਈ ਤਾਂ ਸਿਰਫ 2 ਦਿਨ ਤੱਕ ਤੁਹਾਡੀ ਪੈਨਸ਼ਨ ਅਪਡੇਟ ਹੋ ਜਾਏਗੀ, ਜਾਂ ਫਿਰ ਅੱਜ ਸ਼ਾਮ ਤੱਕ ਆ ਜਾਏਗੀ, ਠੀਕ ਹੈ, ਜਾਂ ਫਿਰ ਕੱਲ੍ਹ ਜਾਂ ਫਿਰ ਪਰਸੋਂ ਤੱਕ ਤੁਹਾਡੀ ਜਿਹੜੀ ਹੈ ਇਹ ਲਿਸਟ ਆਉਣ ਤੋਂ ਬਾਅਦ ਜਿਹੜੀ ਪੈਨਸ਼ਨ ਆ ਜਾਏਗੀ। ਉਸ ਤੋਂ ਬਾਅਦ ਪਟਿਆਲਾ ਰੂਰਲ ਦੀ ਗੱਲ ਕਰੀਏ ਤਾਂ ਪਟਿਆਲਾ ਰੂਰਲ ਦੇ ਵਿੱਚ ਵੀ ਤੁਹਾਡੀ ਪੈਨਸ਼ਨ ਆ ਚੁੱਕੀ ਹੈ। ਅਤੇ ਸਤਰਾਣਾ ਦੀ ਗੱਲ ਕਰੀਏ ਤਾਂ ਸਤਰਾਣਾ ਇਲਾਕੇ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ ਸਤਰਾਣਾ ਦੇ ਨਾਲ, ਉਹਨਾਂ ਦੇ ਪਿੰਡਾਂ ਦੇ ਵਿੱਚ ਵੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਤਾਂ ਚੰਗਿਆਲਾ ਦੀ ਗੱਲ ਕਰੀਏ ਤਾਂ ਚੰਗਿਆਲਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਤੁਹਾਨੂੰ ਫੋਨ 'ਤੇ ਮਿਲ ਗਿਆ ਹੋਊਗਾ, ਨਹੀਂ ਤਾਂ 1 ਜਾਂ 2 ਦਿਨਾਂ ਦੇ ਵਿੱਚ ਤੁਹਾਨੂੰ ਬੈਂਕ ਵੱਲੋਂ ਵੀ ਅਪਡੇਟ ਆ ਜਾਏਗਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਸਭ ਤੋਂ ਬਾਅਦ 'ਚ ਦੋਸਤੋ ਦਿੜਬਾ ਇਲਾਕੇ ਦੀ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਲਾਗੇ ਬੰਨੇ ਜਿੰਨੇ ਪਿੰਡ ਨੇ ਉਹਨਾਂ ਦੀ ਵੀ ਪੈਨਸ਼ਨ ਜਿਹੜੀ ਉਹ ਆ ਚੁੱਕੀ ਹੈ। ਫਿਰ ਆਪਾਂ ਗੱਲ ਕਰਦੇ ਹਾਂ ਮੁੱਲਾਂਪੁਰ। ਮੁੱਲਾਂਪੁਰ ਇਲਾਕੇ ਦੇ ਵਿੱਚ ਗੱਲ ਕਰੀਏ ਤਾਂ ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ, ਠੀਕ ਹੈ, budapa pension ਅਤੇ ਵਿਕਲਾਂਗ ਲੋਕਾਂ ਦੀ ਪੈਨਸ਼ਨ ਸਾਰਿਆਂ ਦੀ ਅਪਡੇਟ ਹੋ ਚੁੱਕੀ ਹੈ। ਜੇ ਨਹੀਂ ਆਈ ਤਾਂ ਸਿਰਫ 1 ਜਾਂ 2 ਦਿਨਾਂ ਦੇ ਵਿੱਚ ਤੁਹਾਡੀ ਪੈਨਸ਼ਨ ਅਪਡੇਟ ਹੋ ਜਾਏਗੀ। ਮੁੱਲਾਂਪੁਰ ਦੇ ਨਾਲ ਨਾਲ ਜਿੰਨੇ ਵੀ ਪਿੰਡ ਲੱਗਦੇ ਨੇ ਉਹਨਾਂ ਦੀ ਪੈਨਸ਼ਨ ਵੀ ਮੁੱਲਾਂਪੁਰ ਦੇ ਨਾਲ ਹੀ ਆ ਚੁੱਕੀ ਹੈ। ਅਤੇ ਮਹਿਤਾ ਦੀ ਗੱਲ ਕਰੀਏ ਤਾਂ ਮਹਿਤਾ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਅਤੇ ਕੁਮਾਰਪੁਰ ਦੀ ਗੱਲ ਕਰੀਏ ਤਾਂ ਕੁਮਾਰਪੁਰ ਦੇ ਨਾਲ ਨਾਲ ਲਾਗੇ ਬੰਨੇ ਜਿੰਨੇ ਛੋਟੇ ਪਿੰਡ ਨੇ ਉਹਨਾਂ ਨੂੰ ਵੀ ਕਵਰ ਕੀਤਾ ਗਿਆ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਬੱਸੀਆਂ, ਬੱਸੀਆਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰੀਏ 41ਵੇਂ ਨੰਬਰ 'ਤੇ ਤਾਂ ਧਰਮਪੁਰਾ, ਧਰਮਪੁਰੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਅਤੇ 42ਵੇਂ ਨੰਬਰ 'ਤੇ ਦੋਸਤੋ ਗੱਲ ਕਰੀਏ ਦਾਦਵਾਲ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। 43ਵੇਂ ਨੰਬਰ ਦੀ ਗੱਲ ਕਰੀਏ ਤਾਂ ਲਿਸਟ ਦੇ ਵਿੱਚ 43ਵੇਂ ਨੰਬਰ 'ਤੇ ਨਾਮ ਆਇਆ ਜੀ ਕਿਲ੍ਹਾ ਰਾਏਪੁਰ ਦਾ, ਅਤੇ ਇਸ 'ਤੇ ਵੀ ਪੈਨਸ਼ਨ ਆ ਚੁੱਕੀ ਹੈ। ਲਾਗੇ ਬੰਨੇ ਜਿੰਨੇ ਪਿੰਡ ਨੇ ਉਹਨਾਂ ਦੀ ਵੀ, ਬਜ਼ੁਰਗਾਂ ਦੀ, ਵਿਧਵਾਵਾਂ ਦੀ ਪੈਨਸ਼ਨ ਆ ਚੁੱਕੀ ਹੈ। ਅਤੇ 44ਵੇਂ ਨੰਬਰ 'ਤੇ ਬਰੀਵਾਲ ਇਲਾਕੇ ਦੀ ਪੈਨਸ਼ਨ ਹੈ ਜਿਹੜੀ ਅਪਡੇਟ ਹੋ ਚੁੱਕੀ ਹੈ। ਇਹਨਾਂ ਨੂੰ ਅਪਡੇਟ ਹੁਣ ਇਹ ਪੈਨਸ਼ਨ ਅਪਡੇਟ ਦੇ ਨਾਲ ਹੀ ਜਾਰੀ ਹੋ ਚੁੱਕੀ ਹੈ। ਅਤੇ 45ਵੇਂ ਨੰਬਰ ਦੀ ਗੱਲ ਕਰੀਏ ਤਾਂ ਖਨੌਰੀ ਮੰਡੀ ਦੀ ਵੀ ਜਿਹੜੀ ਪੈਨਸ਼ਨ ਹੈ ਆ ਚੁੱਕੀ ਹੈ। ਲਾਗੇ ਬੰਨੇ ਜਿੰਨੇ ਪੰਜਾਬ ਦੇ ਛੋਟੇ ਮੋਟੇ ਪਿੰਡ ਨੇ ਖਨੌਰੀ ਦੇ ਨਾਲ ਹੀ ਕਵਰ ਕੀਤੇ ਗਏ ਨੇ। ਤਾਂ ਦੋਸਤੋ ਇਹ ਸੀ ਕੁਛ ਇਲਾਕੇ ਜਿਨ੍ਹਾਂ ਦੇ ਵਿੱਚ ਹੁਣ ਤੀਸਰੀ ਲਿਸਟ ਦੇ ਵਿੱਚ ਇਹਨਾਂ ਦੇ ਨਾਮ ਆਏ ਨੇ। ਤਾਂ ਦੋਸਤੋ ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਲੋਕਾਂ ਦੀ ਹਾਲੇ ਵੀ ਜਿਹੜੀ ਪੈਨਸ਼ਨ ਨਹੀਂ ਆਈ ਹੈ। ਤਾਂ ਦੋਸਤੋ ਸਭ ਤੋਂ ਪਹਿਲਾਂ ਤੁਸੀਂ ਕੀ ਗੌਰ ਕਰਨੀ ਹੈ, ਤੁਸੀਂ ਆਪਣੇ ਪੈਨਸ਼ਨ ਵਿਭਾਗ ਦੇ ਵਿੱਚ ਜਾਣਾ ਹੈ ਅਤੇ ਉੱਥੇ ਇਹ ਪਤਾ ਕਰਨਾ ਹੈ ਕਿ ਤੁਹਾਡਾ ਜਿਹੜਾ ਆਧਾਰ ਕਾਰਡ ਹੈ, ਠੀਕ ਹੈ ਜੀ, ਤੁਹਾਡਾ ਜਿਹੜਾ ਆਧਾਰ ਕਾਰਡ ਹੈ, ਠੀਕ ਹੈ, ਆਧਾਰ ਕਾਰਡ ਉਹ ਪਲੱਸ ਕਿਹਦੇ ਨਾਲ ਹੋਣਾ ਚਾਹੀਦਾ, ਉਹ ਬੈਂਕ ਦੇ ਨਾਲ ਹੋਣਾ ਚਾਹੀਦਾ ਪਲੱਸ। ਅਤੇ ਉਸ ਤੋਂ ਬਾਅਦ, ਠੀਕ ਹੈ, ਉਹ ਦੇਖਣਾ ਕਿ ਤੁਹਾਡਾ ਆਧਾਰ ਕਾਰਡ ਕਿਤੇ KYC 'ਤੇ ਨਹੀਂ ਮੰਗ ਰਿਹਾ। ਕਈ ਵਾਰ ਕੀ ਹੁੰਦਾ ਆਧਾਰ ਕਾਰਡ ਦੀ ਫੋਟੋ ਕਾਪੀ ਇੱਕ, ਠੀਕ ਹੈ, ਬੈਂਕ ਦੀ ਕਾਪੀ, ਠੀਕ ਹੈ, ਇਹ ਚੀਜ਼ਾਂ ਲੈ ਕੇ ਤੁਸੀਂ ਉੱਥੇ ਦਫ਼ਤਰ 'ਤੇ ਜਾਣਾ, ਉਹਨਾਂ ਨੂੰ ਕਹਿਣਾ ਜੀ KYC ਦੀ ਲੋੜ ਹੈ ਅਤੇ ਅਸੀਂ KYC ਕਰਵਾ ਲਵਾਂਗੇ। ਇਹ ਚੀਜ਼ ਤੁਸੀਂ ਜਾ ਕੇ ਜ਼ਰੂਰ ਕਰਾਉਣੀ ਹੈ। ਅਤੇ ਕਈ ਵਾਰ ਕੀ ਹੁੰਦਾ ਬੈਂਕ ਦੇ ਵਿੱਚ ਵੀ ਤੁਹਾਡਾ ਖਾਤਾ ਦੇ ਬੰਦ ਹੋ ਜਾਂਦਾ ਹੈ। ਬੰਦ ਦਾ ਇਹ ਮਤਲਬ ਨਹੀਂ ਹੈ ਕਿ ਜਮਾਂ ਹੀ ਕੁਛ ਲੈਣ ਦੇਣ ਨਹੀਂ ਹੁੰਦਾ, ਲੈਣ ਦੇਣ ਹੁੰਦਾ ਹੈ, ਪਰ ਜਿਹੜਾ ਕੀ ਹੁੰਦਾ ਹੈ, ਜਦੋਂ ਪੈਨਸ਼ਨ ਆਉਂਦੀ ਹੈ, ਠੀਕ ਹੈ, ਪੈਨਸ਼ਨ ਆਉਂਦੀ ਹੈ ਸਰਕਾਰ ਵੱਲੋਂ, ਉਹ ਆਉਂਦੀ ਹੈ ਜੀ DBT, ਠੀਕ ਹੈ, DBT ਰਾਹੀਂ ਆਉਂਦੀ ਹੈ, ਡਾਇਰੈਕਟ ਬੈਨੀਫਿਟ ਟ੍ਰਾਂਸਫਰ ਰਾਹੀਂ ਆਉਂਦੀ ਹੈ। ਅਤੇ ਜਿਸਦਾ ਇਹ DBT ਉਸੇ ਦੀ ਆਉਂਦੀ ਹੈ ਜਿਸਦਾ ਆਧਾਰ ਕਾਰਡ ਦੇ ਨਾਲ ਬੈਂਕ ਖਾਤਾ ਲਿੰਕ ਹੁੰਦਾ ਹੈ, ਠੀਕ ਹੈ, ਆਧਾਰ ਕਾਰਡ ਦੇ ਨਾਲ ਬੈਂਕ ਖਾਤਾ ਲਿੰਕ ਹੁੰਦਾ ਹੈ। ਤਾਂ ਜੇ ਤੁਹਾਡਾ ਇਹ ਲਿੰਕ ਨਹੀਂ ਹੈ, ਠੀਕ ਹੈ, ਤਾਂ ਤੁਹਾਡੀ DBT ਨਹੀਂ ਆਏਗੀ ਅਤੇ ਜੇ DBT ਨਹੀਂ ਹੋਏਗੀ ਤਾਂ ਤੁਹਾਡੀ ਪੈਨਸ਼ਨ ਵੀ ਰੁਕ ਸਕਦੀ ਹੈ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।